ਇਹਨੂੰ ਕਹਿੰਦੇ ਫੰਕਸ਼ਨ ਰੈਡੀ। ਇਹ ਇਹ ਜਿਹੜੇ ਕਹਿੰਦੇ ਨਾ ਜਾਂਦੇ ਹੀ ਨਹੀਂ ਖੱਡੇ, ਅੱਖਾਂ ਜਾਂਦੀਆਂ ਨਹੀਂ, ਆਹ ਜਿਹੜੇ ਏਅਰ ਬੈਗ ਜੇ ਬਣਦੇ ਨੇ ਇਹ ਜਾਂਦੇ ਹੀ ਨਹੀਂ।
ਫੰਕਸ਼ਨ ਰੈਡੀ ਮਤਲਬ?
ਪਫੀ ਆਈਜ਼ ਦੀ ਗੱਲ ਕਰ ਰਿਹਾ ਮੈਂ, ਡਾਰਕ ਸਰਕਲ ਦੀ ਗੱਲ ਕਰ ਰਿਹਾ। ਇਹਨੂੰ ਨੁਸਖੇ ਫਾਰਮੂਲੇ ਨੂੰ ਜਿਹੜੀ ਆਪਾਂ ਗੱਲ ਪਹਿਲਾਂ ਕੀਤੀ ਸੀ ਨਾ, ਮੈਂ ਵੀ ਉਹੀ ਗੱਲ ਹਾਂ, ਇਹ ਆ ਮੈਂ ਪਹਿਲਾਂ ਖਾਵਾਂਗਾ ਫਿਰ ਲਾਵਾਂਗਾ।
ਮੈਂ ਵੀ ਉਹੀ ਗੱਲ ਤੇ ਆਉਣ ਲੱਗਿਆ ਵੀ ਇਹ ਖਾ ਕੇ ਦਿਖਾਓ।
ਆਹ ਦੇਖੋ, ਆਹ ਮੈਂ ਖਾ ਲਿਆ ਤੇ ਆਹ ਮੈਂ ਲਾ ਲਿਆ, ਆਹ ਦੇਖੋ।
ਅੱਛਾ,
ਇਹ ਸਕਿਨ ਇਸ਼ੂ ਆਉਣ ਦਾ ਮੇਨ ਜਿਹੜਾ ਕਾਰਨ ਹੈ ਉਹ ਅੱਜ ਦੀ ਡੇਟ 'ਚ ਹੀ ਹੋ ਗਿਆ ਕੈਮੀਕਲ ਨਾਲ ਭਰੀਆਂ ਹੋਈਆਂ ਦਵਾਈਆਂ। ਜਿੰਨੀਆਂ ਕੈਮੀਕਲ ਤੋਂ ਭਰੀਆਂ ਕਰੀਮਾਂ ਨੇ, ਯੂਜ਼ ਤੇ ਕਰਦੇ ਆਪਾਂ ਸ਼ੌਂਕ ਨੂੰ ਆਪਣੇ ਵੀ ਮੈਂ ਅੱਗੇ ਨਾਲੋਂ ਜ਼ਿਆਦਾ ਖੂਬਸੂਰਤ ਦਿਖਾਂਗੀ। ਉਹ ਜਦੋਂ ਹੀ ਲਾਣੀ ਉਹਨੂੰ ਛੱਡਦੇ ਨੇ ਜਾਂ ਘਟਾਉਂਦੇ ਨੇ, ਉਦੋਂ ਖੂਬਸੂਰਤੀ ਪਤਾ ਨਹੀਂ ਕਿੱਥੇ ਚੱਲ ਜਾਂਦੀ ਹੈ। ਇਹ ਆਦਤ ਪਾਉਂਦੇ ਨੇ ਤੁਹਾਨੂੰ ਸ਼ੁਰੂ ਸ਼ੁਰੂ 'ਚ, ਇਹ ਮਸ਼ਹੂਰੀਆਂ ਦਿਖਾ ਕੇ, ਲਾਲਚ ਦੇ ਕੇ, ਇੱਕ ਕਰੀਮ ਨਾਲ ਦੂਜੀ ਕਰੀਮ ਫ੍ਰੀ, ਫਲਾਣਾ ਕਰ ਲਓ, ਢੀਮਣਾ ਕਰ ਲਓ, ਕਿਉਂਕਿ ਇਹਨਾਂ ਨੇ ਤੁਹਾਨੂੰ ਇੱਕ ਨਸ਼ੇ ਦੇ ਉੱਤੇ ਲਾਣਾ, ਮੀਨਸ ਵੀ ਤੁਹਾਨੂੰ ਉਹ ਪੱਕੀ ਉਹਦੀ ਐਡਿਕਸ਼ਨ ਪਾਣੀ ਹੈ।
ਠੀਕ ਹੈ। ਤੁਸੀਂ ਉਹਨਾਂ ਨੂੰ ਕਿਹਾ ਵੀ ਇਹਦੇ ਨਾਲ ਹਾਰਮੋਨਸ ਵੀ ਜਿਹੜੇ ਡਿਸਟਰਬ ਹੋ ਸਕਦੇ ਨੇ। ਹਾਰਮੋਨਸ ਲਗਾਣੇ ਸੀ ਕਰੀਮਾਂ ਜੀ, ਹਾਰਮੋਨਸ ਕਿਵੇਂ ਡਿਸਟਰਬ ਹੋ ਜਾਣਗੇ?
ਜੇ ਹੁਣ ਅਸੀਂ ਕੈਮੀਕਲਸ ਚਿਹਰੇ ਦੇ ਉੱਤੇ ਲਾਵਾਂਗੇ, ਤੁਹਾਨੂੰ ਕੀ ਲੱਗਦਾ ਵੀ ਕੈਮੀਕਲ ਲਾਉਣ ਤੋਂ ਪਹਿਲਾਂ ਚਿਹਰੇ ਦੇ ਉੱਤੇ ਕੋਈ ਪਲਾਸਟਿਕ ਦਾ ਕਵਰ ਲਾਉਂਦੇ ਪਏ ਆ, ਤਰਪਾਲ ਲਾਉਂਦੇ ਪਏ ਚਿਹਰੇ ਦੇ ਉੱਤੇ, ਫਿਰ ਉਹਦੇ ਉੱਤੇ ਹਾਂਜੀ, ਫਿਰ ਉਹ ਜਿਹੜੇ ਪੋਰਸ ਨੇ ਉਹ ਉਹਨੂੰ ਈਟ ਤੇ ਕਰਨਗੇ ਨਾ, ਉਹ ਰਿਜ਼ਲਟ ਜਿਹੜਾ ਤੁਹਾਨੂੰ ਮਿਲੇਗਾ ਉਹ ਇਹ ਨਾਲ ਮਿਲਣਾ ਸੁੰਦਰੀ ਕਰੀਮ ਨਾਲ।
ਨਹੀਂ, ਕੋਈ ਨਹੀਂ ਲਾ, ਕੋਈ ਪ੍ਰਭਾਵ ਨਹੀਂ
ਲਾਤੀ ਨਾ ਉਹਨੇ ਸਾਰੀ।
ਜੀ।
ਇਹ ਆਹ ਹੁਣ ਦੂਜੇ ਦਾ ਵੀ ਕਰਕੇ ਦਿਖਾਉਣ ਲੱਗੇ ਆ। ਇਹ 'ਚ ਫਰੂਕੀ ਸਾਹਿਬ ਇੱਕ ਆਹ ਦੇਖੋ ਫਰਕ। ਇਸ ਕੈਪਸੂਲ ਦਾ ਨੁਸਖਾ ਫਾਰਮੂਲਾ ਲੈਣ ਲਈ ਸਕਿਨ ਨੂੰ ਗਲੋ ਲੈ ਕੇ ਆਉਣ ਵਾਲਾ ਕੈਪਸੂਲ ਇਹ ਤੁਹਾਡੇ ਬਲੱਡ ਨੂੰ ਸਾਫ਼ ਕਰਦਾ, ਤੁਹਾਡੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਵਿਟਾਮਿਨ, ਮਿਨਰਲ, ਪ੍ਰੋਟੀਨ ਦੀ ਕਮੀ ਹੈ, ਮਲਟੀ ਵਿਟਾਮਿਨ ਦਾ ਵੀ ਕੰਮ ਕਰਦਾ, ਸਕਿਨ ਦੇ ਵਿੱਚ ਗਲੋ ਲੈ ਕੇ ਆਉਣ ਦਾ ਵੀ ਕੰਮ ਕਰਦਾ। ਵੀਡੀਓ ਦੇ ਥੱਲੇ ਤੁਸੀਂ ਕੀ ਕਮੈਂਟ ਸੈਕਸ਼ਨ ਹੁੰਦਾ, ਕਮੈਂਟ ਦੇ ਵਿੱਚ ਲਿਖਣਾ ਹਾਰਮੋਨ, ਕੱਲਾ ਹਾਰਮੋਨ ਵਰਡ ਲਿਖੋ, ਮੈਨੂੰ ਸਮਝ ਆ ਜਾਏਗੀ ਤੁਹਾਡੀ ਗੱਲ ਦੀ। ਠੀਕ ਹੈ, ਤੁਹਾਨੂੰ ਉਹ ਜਿਹੜਾ ਨੁਸਖਾ ਫਾਰਮੂਲਾ, ਤੁਹਾਨੂੰ ਪੂਰਾ ਉਹਦਾ ਲਿੰਕ ਜਾਂ ਮੈਂ ਬੋਲ ਕੇ ਜਾਂ ਡਿਸਕ੍ਰਾਈਬ ਕਰਕੇ ਤੁਹਾਨੂੰ ਤੁਹਾਡੇ ਜਿਹੜਾ ਹਾਰਮੋਨ ਵਾਲਾ ਮਸਲਾ ਤੁਹਾਡਾ ਸਿਰਫ ਇੱਕ ਕਮੈਂਟ ਨਾਲ ਤੁਹਾਡਾ ਹੱਲ ਕਰ ਦਾਂਗੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਆਪਣੇ ਚਿਹਰਿਆਂ ਦੇ ਉੱਤੇ ਪੈਣ ਵਾਲੇ ਦਾਗਾਂ ਤੋਂ ਇਸ ਵੇਲੇ ਹਰ ਕੋਈ ਪਰੇਸ਼ਾਨ ਹੈ। ਡੱਬ ਖੜੱਬੀ ਹੋ ਰਹੀ ਸਕਿਨ, ਜਾਂ ਅਸੀਂ ਕਹਿ ਲਈਏ ਕਿ ਡੱਬ ਖੜੱਬਾ ਹੋ ਰਿਹਾ ਚਿਹਰਾ, ਸਾਡੇ ਲਈ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਇਸ ਵੇਲੇ ਖੜਾ ਕਰ ਰਿਹਾ। ਖਾਸ ਕਰਕੇ ਬਦਲਦੇ ਮੌਸਮ ਦੇ ਵਿੱਚ ਸਾਡੀ ਇੱਕ ਅੱਖ ਦਾ ਰੰਗ ਕੁਝ ਹੋਰ ਹੈ, ਦੂਸਰੇ ਵਾਲੇ ਪਾਸੇ ਦਾ ਰੰਗ ਕੁਝ ਹੋਰ ਨਜ਼ਰ ਆ ਜਾਂਦਾ ਹੈ। ਅਜਿਹੇ ਦੇ ਵਿੱਚ ਸਭ ਤੋਂ ਵੱਧ ਜਿਹੜੀ ਦਿੱਕਤ, ਜਿਹੜੀ ਪਰੇਸ਼ਾਨੀ ਇਸ ਵੇਲੇ ਸਾਨੂੰ ਤੰਗ ਕਰ ਰਹੀ ਹੈ, ਉਹ ਹੈ ਅੱਖਾਂ ਦੇ ਹੇਠਾਂ ਹੋਣ ਵਾਲੇ ਕਾਲੇ ਘੇਰੇ ਤੇ ਅੱਖਾਂ ਜਿਵੇਂ ਕੋਈ ਸੌ ਕੇ ਉੱਠਿਆ ਹੋਵੇ, ਫਲੱਪੀ ਆਈਜ਼। ਅੱਜ ਉਹਦਾ ਨੁਸਖਾ ਫਾਰਮੂਲਾ ਅਸੀਂ ਬੜਾ ਜ਼ਬਰਦਸਤ ਲੈ ਕੇ ਆਏ ਹਾਂ, ਜਿਹੜਾ ਨੁਸਖਾ ਫਾਰਮੂਲਾ ਗੋਰਿਆਂ ਦੇ vaid ਗੋਰਿਆਂ ਨੂੰ ਦਿੰਦੇ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਡਾਰਕ ਸਰਕਲ ਦਾ ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਲਈਏ, ਸਾਨੂੰ ਇਹ ਦੱਸੋ ਵੀ ਜਿਹੜੇ ਇਸ ਵੇਲੇ ਹਾਲਾਤ ਨੇ ਸਕਿਨ ਦੇ, ਚਿਹਰੇ ਦੇ, ਉਹ ਬਦ ਤੋਂ ਬਦਤਰ ਕਿਉਂ ਹੋ ਰਹੇ ਨੇ?
ਦੇਖੋ ਜੀ, ਚਿਹਰੇ ਦੇ ਦਾਗਾਂ ਬਾਰੇ ਵੀ ਗੱਲ ਕਰਾਂਗੇ, ਜਿਹੜੀਆਂ ਪਫੀ ਆਈਜ਼, ਜਿਹੜੀ ਆਈਜ਼ ਦੇ ਥੱਲੇ ਆਈ ਬੈਗ ਵੀ ਕਹਿੰਦੇ ਆਪਾਂ ਉਹਨਾਂ ਨੂੰ, ਉਹਨਾਂ ਬਾਰੇ ਵੀ ਗੱਲ ਕਰਾਂਗੇ, ਛਾਈਆਂ ਬਾਰੇ ਵੀ ਗੱਲ ਕਰਾਂਗੇ, ਛਾਈਆਂ ਦੇ ਚਿੱਟੇ ਜਿਹੜੇ ਚਟਾਕ ਜਿਹਨੂੰ ਆਪਾਂ ਕਹਿੰਦੇ ਚਿੱਟੇ ਦਾਗ, ਕਾਲੇ ਦਾਗ, ਉਹਨਾਂ ਬਾਰੇ ਵੀ ਅੱਜ ਦੇ ਵੀਡੀਓ 'ਚ ਗੱਲ ਕਰਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਇਹ ਮਸਲਾ ਹੈਗਾ ਉਹ ਇਹ ਵੀਡੀਓ ਬਿਨਾਂ ਸਕਿਪ ਕੀਤੇ ਜੇ ਧਿਆਨ ਨਾਲ ਦੇਖਣਗੇ ਤੇ ਉਹਨਾਂ ਦਾ ਬਿਨਾਂ ਕਿਸੇ ਡਾਕਟਰ ਦੇ ਕੋਲ, ਬਿਨਾਂ ਕਿਸੇ vaid ਦੇ ਕੋਲ ਜਾਏ ਉਹਨਾਂ ਦਾ ਇਲਾਜ ਹੋ ਸਕਦਾ। ਬਹੁਤ ਵਧੀਆ ਨੁਸਖਾ ਏ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਇਹ ਅਪੀਲ ਹੈ ਕਿ ਇਸ ਨੁਸਖੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਆਪਣੇ ਵੀਰਾਂ ਨਾਲ, ਉਹਨਾਂ ਆਪਣੀਆਂ ਭੈਣਾਂ ਨਾਲ ਜਿਨ੍ਹਾਂ ਨੂੰ ਚਿਹਰੇ ਦੇ ਨਾਲ ਉਹਨਾਂ ਦਾ ਕੌਨਫੀਡੈਂਸ ਜਿਹੜਾ ਉਹ ਖਤਮ ਹੋ ਰਿਹਾ। ਸੋ ਜਿਹੜਾ ਜਿਹੜਾ ਚਿਹਰਾ ਹੈ ਨਾ ਤੁਹਾਡਾ, ਇਹ ਬਹੁਤ ਕੁਝ ਕਹਿ ਦਿੰਦਾ। ਇੱਕ ਜਿਹੜੀ ਤੁਹਾਡਾ ਕਹਿੰਦੇ ਨਹੀਂ, first impression is the last impression, ਉਹ ਚੀਜ਼ਾਂ ਤੁਸੀਂ ਜਦੋਂ ਕੈਰੀ ਫਾਰਵਰਡ ਕਰਦੇ ਹੋ, ਕਈਆਂ ਦੇ ਵਿੱਚ ਕੌਨਫੀਡੈਂਸ ਲੈਵਲ ਜਿਹੜਾ ਉਹ ਡਾਊਨ ਹੋਣਾ ਸ਼ੁਰੂ ਹੋ ਜਾਂਦਾ ਡਿਊ ਟੂ ਜਿਹੜੇ ਚਿਹਰੇ ਦੇ ਉੱਤੇ ਨਿਸ਼ਾਨ ਦਾਗ ਪੈ ਜਾਂਦੇ ਨੇ।
ਠੀਕ ਹੈ, ਠੀਕ ਹੈ,
ਸੋ ਅੱਜ ਦਾ ਜਿਹੜਾ ਨੁਸਖਾ ਬਿਲਕੁਲ ਆਪਾਂ ਪਿੰਨ ਪੁਆਇੰਟ 'ਤੇ ਰੱਖਾਂਗੇ, ਛਾਈਆਂ ਤੇ ਦਾਗ ਤੇ ਸਕਿਨ ਦੇ ਉੱਤੇ ਕਿਸੇ ਤਰ੍ਹਾਂ ਦਾ ਡਿਸਆਰਡਰ। ਜਿਹੜਾ ਮੇਨਲੀ ਨੁਸਖਾ ਆਪਣਾ ਫੋਕਸ ਹੈਗਾ ਉਹ ਹੈਗਾ ਜਿਹੜੇ ਅੱਖਾਂ ਥੱਲੇ ਕਾਲੇ ਘੇਰੇ ਪੈ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਬਲੈਕ ਆਈਜ਼ ਵੀ ਕਹਿ ਦਿੰਦੇ ਹਾਂ ਜਾਂ ਕਹਿ ਦਿੰਦੇ ਅੱਖਾਂ ਥੱਲੇ ਜਿਹੜੇ ਦਾਗ ਪੈ ਜਾਂਦੇ ਨੇ। ਸੋ ਅੱਜ ਦਾ ਜਿਹੜਾ ਨੁਸਖਾ ਉਹਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਇਹ ਗੱਲ ਜਾਣਨੀ ਸਾਡੇ ਲਈ ਬਹੁਤ ਜ਼ਰੂਰੀ ਹੈ ਵੀ ਜਿਹੜੇ ਚਿਹਰੇ ਨੇ ਇਹ ਅੱਜ ਤੋਂ 20 ਸਾਲ ਪਹਿਲਾਂ ਜਾਂ 25 ਸਾਲ ਪਹਿਲਾਂ ਇੰਨੇ ਜ਼ਿਆਦਾ ਲੋਕਾਂ ਨੂੰ ਸਕਿਨ ਇਸ਼ੂਜ਼ ਨਹੀਂ ਸੀ ਆਉਂਦੇ ਹੁੰਦੇ।
ਠੀਕ ਹੈ।
ਇਹ ਸਕਿਨ ਇਸ਼ੂ ਆਉਣ ਦਾ ਮੇਨ ਜਿਹੜਾ ਕਾਰਨ ਹੈ ਉਹ ਅੱਜ ਦੀ ਡੇਟ 'ਚ ਹੀ ਹੋ ਗਿਆ ਕੈਮੀਕਲ ਨਾਲ ਭਰੀਆਂ ਹੋਈਆਂ ਦਵਾਈਆਂ। ਜਿੰਨੀਆਂ ਕੈਮੀਕਲ ਤੋਂ ਭਰੀਆਂ ਕਰੀਮਾਂ ਨੇ, ਜਿਹੜੀਆਂ ਬਹੁਤ ਸੋਹਣੀਆਂ ਮਾਡਲਸ ਨੇ, ਐਕਟਰਸ ਨੇ, ਉਹ ਮਸ਼ਹੂਰੀ ਦੇ ਵਿੱਚ ਆਉਂਦੀਆਂ ਨੇ, ਸਾਡੀਆਂ ਬੀਬੀਆਂ ਭੈਣਾਂ ਨੂੰ ਵਰਗਲਾਉਂਦੀਆਂ ਨੇ ਵੀ ਇਹ ਚੀਜ਼ ਯੂਜ਼ ਕਰੋ, ਤੁਹਾਡੀ ਸਕਿਨ ਵੀ ਸਾਡੇ ਵਰਗੀ ਹੋ ਜਾਏਗੀ। ਕਦੀ ਉਹ ਐਕਟਰ ਨੇ, ਕਦੀ ਉਹ ਮਾਡਲ ਨੇ ਉਹ ਕਰੀਮ ਖੁਦ ਆਪ ਨਹੀਂ ਯੂਜ਼ ਕੀਤੀ ਹੋਣੀ, ਕਿਉਂਕਿ ਉਹ ਇੰਨੀਆਂ ਸਿਆਣੀਆਂ ਨੇ, ਉਹ ਪੜ੍ਹ ਲੈਂਦੀਆਂ ਉੱਤੇ। ਉਹ ਆਹ ਚੀਜ਼ਾਂ ਯੂਜ਼ ਕਰਦੀਆਂ ਫਰੂਕੀ ਸਾਹਿਬ, ਆਹ ਪਾਊਡਰ ਯੂਜ਼ ਕਰਦੀਆਂ।
ਇਹ ਕਿਹੜਾ ਪਾਊਡਰ ਹੈ?
ਇਹ ਪਾਊਡਰ ਵੀ ਦੱਸਾਂਗੇ ਜੀ, ਸਾਰਾ ਕੁਝ ਦੱਸਾਂਗੇ, ਨੁਸਖੇ ਫਾਰਮੂਲੇ ਤੇ ਵੀ ਆਵਾਂਗੇ। ਪਹਿਲਾਂ ਅਵੇਅਰਨੈਸ ਕਰਨੀ ਬਹੁਤ ਜ਼ਰੂਰੀ ਹੈ, ਜਿਹਦੇ ਕਰਕੇ ਕੰਮ ਖਰਾਬ ਹੁੰਦਾ ਪਿਆ, ਪਹਿਲਾਂ ਉਹ ਕਾਰਨ ਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ।
ਪਰ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਇਹ ਹੈ, ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀਆਂ ਇਸ ਵੇਲੇ ਕੈਮੀਕਲ ਭਰਪੂਰ ਕਰੀਮਾਂ ਨੇ, ਲੋਸ਼ਨ ਨੇ, ਫੇਸ ਵਾਸ਼ ਨੇ ਜਾਂ ਹੋਰ ਵੀ ਕਿੰਨੀਆਂ ਬਿਊਟੀ ਪ੍ਰੋਡਕਟਸ ਦੀ ਗੱਲ ਅਸੀਂ ਜੇਕਰ ਕਰ ਲਈਏ, ਉਹ ਅਸੀਂ ਯੂਜ਼ ਤਾਂ ਅਸਥਾਈ ਤੌਰ 'ਤੇ ਕਰਦੇ ਹਾਂ, ਟੈਂਪਰੇਰੀ ਤੌਰ 'ਤੇ ਕਰਦੇ ਹਾਂ, ਪਰ ਸਾਨੂੰ ਪ੍ਰੋਬਲਮਾਂ ਕਈ ਵਾਰ ਉਹ ਸਥਾਈ ਦੇ ਜਾਂਦੀਆਂ ਨੇ, ਸਦਾਬਹਾਰ ਦਾਗ ਧੱਬੇ, ਫਿੰਸੀਆਂ, ਅਸੀਂ ਕਹਿ ਲਈਏ ਡਾਰਕ ਸਰਕਲ।
ਹਾਂਜੀ ਹਾਂਜੀ।
ਫਿਰ ਉਹ ਕੀ ਸਮਝਾਉਂਗੇ ਥੋੜ੍ਹਾ ਜਿਹਾ, ਉਹ ਕੀ ਹੁੰਦਾ ਜੀ?
ਦੇਖੋ ਜੀ, ਇੱਦਾਂ ਹੁੰਦਾ ਵੀ ਜਿਹੜੇ ਇਹ ਬਿਊਟੀ ਪ੍ਰੋਡਕਟ ਨੇ ਨਾ, ਮੈਂ ਇਹਨਾਂ ਨੂੰ ਕੰਪੇਅਰ ਕਰਦਾ ਨਸ਼ੇ ਦੇ ਨਾਲ।
ਜਿੱਦਾਂ ਨਸ਼ੇੜੀ ਨੂੰ ਨਹੀਂ ਨਾ ਪਤਾ ਲੱਗਦਾ ਵੀ ਮੈਂ ਕਦੋਂ ਇਹਦੀ ਐਡਿਕਸ਼ਨ 'ਚ ਪੈ ਗਿਆ ਵਾਂ, ਉੱਦਾਂ ਹੀ ਇਹਦਾ ਹੀ ਐਡਿਕਸ਼ਨ ਹੈ। ਜਿੱਦਣ ਸਾਡੀ ਕੋਈ ਬੀਬੀ ਭੈਣ ਉਹ ਯੂਜ਼ ਕਰ ਰਹੀ ਕੋਈ ਵੀ ਬਿਊਟੀ, ਜਿਹਦਾ ਵੀ ਨਾਂ ਰੱਖਿਆ, ਫੇਅਰ ਐਂਡ ਲੋਨਲੀ ਰੱਖ ਲਓ ਜਾਂ ਜਿਹੜਾ ਮਰਜ਼ੀ ਨਾਂ ਰੱਖ ਲਓ, ਜਿਹੜਾ ਵੀ ਨਾਂ ਰੱਖਿਆ ਨਾ, ਉਹ ਯੂਜ਼ ਤੇ ਕਰਦੇ ਆਪਾਂ ਸ਼ੌਂਕ ਨੂੰ ਆਪਣੇ ਵੀ ਮੈਂ ਅੱਗੇ ਨਾਲੋਂ ਜ਼ਿਆਦਾ ਖੂਬਸੂਰਤ ਦਿਖਾਂਗੀ। ਉਹ ਜਦੋਂ ਹੀ ਲਾਣੀ ਉਹਨੂੰ ਛੱਡਦੇ ਨੇ ਜਾਂ ਘਟਾਉਂਦੇ ਨੇ, ਉਦੋਂ ਖੂਬਸੂਰਤੀ ਪਤਾ ਨਹੀਂ ਕਿੱਥੇ ਚਲ ਜਾਂਦੀ ਹੈ। ਸੋ ਜਿਹੜਾ ਉਹਦੇ ਵਿੱਚ ਇੱਕ ਲਿਸਟ ਲਿਖੀ ਹੁੰਦੀ ਹੈ, ਇਹਦੇ 'ਚ ਪਾਇਆ ਕੀ ਹੋਇਆ, ਕਦੀ ਤੁਸੀਂ ਉਹਨੂੰ ਪੜ੍ਹ ਕੇ ਗੂਗਲ ਤੋਂ ਕ੍ਰੋਸ ਚੈੱਕ ਕਰਕੇ ਦੇਖੋ, ਤੁਸੀਂ ਉਹ ਕਰੀਮ ਨੂੰ ਕਦੀ ਨਹੀਂ ਵਰਤੋਗੇ।
ਠੀਕ ਹੈ।
ਭਾਵੇਂ ਇਹ ਕਰੀਮ ਵਾਲੇ ਤੁਹਾਨੂੰ ਹੱਥੋਂ ਵੀ ਪੈਸੇ ਦੇਣ ਨਾ, ਤਾਂ ਵੀ ਤੁਸੀਂ ਕਹੋਗੇ ਵੀ ਭਾਈ ਮੈਂ ਨਹੀਂ ਵਰਤਦੀ ਇਹ, ਤੇ ਮੇਰਾ ਚਿਹਰਾ ਇਹਦਾ ਸੱਤਿਆਨਾਸ਼ ਮਾਰ ਦੇਣਗੇ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਇੰਗਰੀਡੀਐਂਟਸ ਕਰੀਮਾਂ ਦੇ ਉੱਤੇ, ਲੋਸ਼ਨਾਂ ਦੇ ਉੱਤੇ, ਫੇਸ ਵਾਸ਼ ਦੇ ਉੱਤੇ ਉਹਨਾਂ ਦੇ ਵਿੱਚ ਪਾਇਆ ਹੋਇਆ, ਜੇਕਰ ਉਹਨੂੰ ਅਸੀਂ ਧਿਆਨ ਨਾਲ ਸਟੱਡੀ ਕਰ ਲਈਏ ਤੇ ਕੰਪਨੀ ਵਾਲੇ ਆ ਕੇ ਕਹਿਣ ਕਿ ਲਓ ਜੀ ਸਾਡੇ ਕੋਲੋਂ ਪੈਸੇ ਲੈ ਲਓ ਫੇਰ ਹੀ ਯੂਜ਼ ਕਰ ਲਓ, ਤਾਂ ਵੀ ਯੂਜ਼ ਨਹੀਂ ਕਰਨੀ ਹੈ।
ਸ਼ੁਰੂ ਸ਼ੁਰੂ 'ਚ ਨਾ ਇੱਕ ਕੋਲਡ ਡਰਿੰਕ ਆਈ ਸੀ, ਉਹਨੇ ਕਿਹਾ ਸੀ ਵੀ ਜਿਹੜਾ ਇਸ਼ਤਿਹਾਰ ਮੇਰਾ ਕੱਟ ਕੇ ਲਿਆਏਗਾ ਉਹਨੂੰ ਮੈਂ ਕੋਲਡ ਡਰਿੰਕ ਫ੍ਰੀ ਪਿਲਾਵਾਂਗਾ। ਠੀਕ ਹੈ, ਕੋਲਡ ਡਰਿੰਕ ਦਾ ਨਾਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਜੇ ਤੁਹਾਨੂੰ ਯਾਦ ਹੈ ਕਿਹੜੀ ਕੋਲਡ ਡਰਿੰਕ ਆਈ ਸੀ ਜਿਸ 'ਚ ਇਸ਼ਤਿਹਾਰ ਕੱਟ ਕੇ ਦਓ ਤੇ ਇੱਕ ਕੋਲਡ ਡਰਿੰਕ ਦੀ ਬੋਤਲ ਮਿਲ ਜਾਂਦੀ ਹੁੰਦੀ ਸੀ, ਥੱਲੇ ਕਮੈਂਟਾਂ 'ਚ ਜ਼ਰੂਰ ਪਾਇਓ ਵੀ ਕਿਹੜੀ ਕੋਲਡ ਡਰਿੰਕ ਸੀ। ਕਹਿਣ ਦਾ ਮਤਲਬ ਇਹ ਵੇ, ਬਿਊਟੀ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਠੀਕ ਹੈ,
ਕਹਿਣ ਦਾ ਮਤਲਬ ਇਹ ਵੇ ਕਿ ਇਹ ਚੀਜ਼ਾਂ ਇਹ ਆਦਤ ਪਾਉਂਦੇ ਨੇ ਤੁਹਾਨੂੰ ਸ਼ੁਰੂ ਸ਼ੁਰੂ 'ਚ, ਇਹ ਮਸ਼ਹੂਰੀਆਂ ਦਿਖਾ ਕੇ, ਲਾਲਚ ਦੇ ਕੇ, ਇੱਕ ਕਰੀਮ ਨਾਲ ਦੂਜੀ ਕਰੀਮ ਫ੍ਰੀ, ਫਲਾਣਾ ਕਰ ਲਓ, ਢੀਮਣਾ ਕਰ ਲਓ, ਕਿਉਂਕਿ ਇਹਨਾਂ ਨੇ ਤੁਹਾਨੂੰ ਇੱਕ ਨਸ਼ੇ ਦੇ ਉੱਤੇ ਲਾਣਾ, ਮੀਨਸ ਵੀ ਤੁਹਾਨੂੰ ਉਹ ਪੱਕੀ ਉਹਦੀ ਐਡਿਕਸ਼ਨ ਪਾਣੀ ਹੈ ਉਹ ਕਰੀਮ ਦੀ, ਵੀ ਉਹ ਕਰੀਮ ਨਹੀਂ ਲਾਵਾਂਗੀ, ਉਹਦੇ ਤੋਂ ਬਗੈਰ ਮੇਰਾ ਚਿਹਰਾ ਸੋਹਣਾ ਲੱਗਣਾ।
ਠੀਕ ਹੈ, ਠੀਕ ਹੈ। ਕੌਨਫੀਡੈਂਸ ਨਹੀਂ ਆਉਣਾ,
ਜਦ ਕਿ ਇਹ ਹਾਰਸ਼ ਰਿਐਲਿਟੀ ਹੈ, ਇਹ ਇੱਕ ਸੱਚਾ ਕੌੜਾ ਸੱਚ ਹੈ ਕਿ ਜਦੋਂ ਵੀ ਤੁਸੀਂ ਕੋਈ ਵੀ ਕੈਮੀਕਲ ਬੇਸਡ ਚੀਜ਼ ਵਰਤੋਗੇ, ਤੁਹਾਡਾ ਉਹਦੇ 'ਚ ਨੁਕਸਾਨ ਹੋਣਾ ਜਿਹੜਾ ਨਿਸ਼ਚਿਤ ਹੈ।
ਹਾਰਮੋਨਸ ਵੀ ਚੇਂਜ ਹੋ ਜਾਂਦੇ ਨੇ।
ਆਯੁਰਵੈਦਿਕ ਦੇ ਵਿੱਚ ਇੱਕ, ਫਰੂਕੀ ਸਾਹਿਬ, ਬੜੀ ਕੰਮ ਦੀ ਗੱਲ ਹੈ, ਨੋਟ ਕਰਨ ਵਾਲੀ ਹੈ। ਆਯੁਰਵੇਦਿਕ ਸਿਧਾਂਤ ਹੈ। ਆਯੁਰਵੇਦ ਦੇ ਵਿੱਚ ਇਹ ਕਹਿੰਦੇ ਨੇ ਵੀ ਕਿਹੜੀ ਚੀਜ਼ ਤੁਸੀਂ ਮੂੰਹ 'ਚ ਨਹੀਂ ਪਾ ਸਕਦੇ, ਮਤਲਬ ਖਾ ਨਹੀਂ ਸਕਦੇ, ਕੰਜ਼ਿਊਮ ਨਹੀਂ ਕਰ ਸਕਦੇ, ਉਹਨੂੰ ਆਪਣੀ ਸਕਿਨ ਦੇ ਉੱਤੇ ਨਾ ਲਾਓ।
ਤੁਹਾਡਾ ਨੁਸਖਾ ਕੀਤਾ ਜਾ ਸਕਦਾ, ਖਾਧਾ ਵੀ ਜਾ ਸਕਦਾ, ਲਗਾਇਆ ਵੀ ਜਾ ਸਕਦਾ।
ਇਹ ਨੁਸਖਾ ਜੇ ਤੁਸੀਂ ਕੰਜ਼ਿਊਮ ਕਰੋਗੇ ਮੇਰੇ ਦਿੱਤੇ ਤਰੀਕੇ ਦੇ ਨਾਲ, ਤੇ ਤੁਹਾਨੂੰ ਜਿਹੜਾ ਫਾਇਦਾ ਉਹ ਡਬਲ ਹੋਏਗਾ, ਦੁੱਗਣਾ ਹੋਏਗਾ।
ਠੀਕ ਹੈ।
ਇਹ ਗੱਲ ਦਾ ਮੇਰਾ ਦਾਅਵਾ, ਇਹ ਮੈਂ ਨਹੀਂ ਕਹਿੰਦਾ ਪਿਆ, ਇਹ ਆਯੁਰਵੇਦ ਕਹਿੰਦਾ ਪਿਆ।
ਅੱਛਾ ਡਾਕਟਰ ਸਾਹਿਬ, ਜਿਹੜੀ ਸਾਡੇ ਆਉਣ ਤੋਂ ਪਹਿਲਾਂ ਤੁਹਾਡੇ ਕੋਲ ਬੈਠੇ ਸੀ ਪੇਸ਼ੈਂਟ ਬੈਠੇ ਸੀ, ਤੁਸੀਂ ਉਹਨਾਂ ਨੂੰ ਇਹ ਗੱਲ ਕਰ ਰਹੇ ਸੀ ਕਿ ਜਿਹੜੇ ਤੁਹਾਡੀਆਂ ਕਰੀਮਾਂ ਲੋਸ਼ਨ ਤੁਸੀਂ ਲਾਏ ਨੇ ਉਹਦੇ ਕਰਕੇ ਜਿਹੜੇ ਤੁਹਾਡੇ ਹਾਰਮੋਨਸ ਨੇ, ਕਿਉਂਕਿ ਉਹ ਡੇਲੀ ਰੂਟੀਨ ਵਾਲੇ ਮੇਕਅਪ ਕਰਨ ਦੀ ਗੱਲ ਕਰ ਰਹੇ ਸੀ, ਵਰਕਿੰਗ ਲੇਡੀ ਸੀ, ਤੇ ਤੁਸੀਂ ਉਹਨਾਂ ਨੂੰ ਕਿਹਾ ਵੀ ਇਹਦੇ ਨਾਲ ਹਾਰਮੋਨਸ ਵੀ ਜਿਹੜੇ ਡਿਸਟਰਬ ਹੋ ਸਕਦੇ ਨੇ।
ਹਾਂਜੀ ਹਾਂਜੀ,
ਹਾਰਮੋਨਸ ਲਗਾਣੇ ਸੀ ਕਰੀਮਾਂ ਜੀ, ਹਾਰਮੋਨਸ ਕਿਵੇਂ ਡਿਸਟਰਬ ਹੋ ਜਾਣਗੇ?
ਦੇਖੋ ਫਰੂਕੀ ਸਾਹਿਬ, ਤੁਹਾਨੂੰ ਇੰਨੀ ਗੱਲ ਦਾ ਪਤਾ, ਤੁਸੀਂ ਸਿਆਣੇ ਹੋ, ਸਾਰਿਆਂ ਨੂੰ ਪਤਾ, ਬੀਬੀਆਂ ਭੈਣਾਂ ਨੂੰ, ਪਰ ਇਹ ਜਿਹੜੀ ਕੌੜਾ ਸੱਚ ਹੈ ਨਾ, ਇਹ ਮੰਨਣ ਨੂੰ ਕੋਈ ਤਿਆਰ ਨਹੀਂ ਹੈਗਾ। ਜੋ ਵੀ ਅਸੀਂ ਚਿਹਰੇ ਦੇ ਉੱਤੇ ਲਾਉਂਦੇ ਹਾਂ, ਉਹ ਸਾਡੇ ਅੰਦਰ ਪੋਰਸ ਨੇ ਛੋਟੇ ਛੋਟੇ, ਜਿਨ੍ਹਾਂ 'ਚ ਪਸੀਨਾ ਬਾਹਰ ਆਉਂਦਾ, ਉਹ ਤੁਹਾਡੀ ਬਾਡੀ ਦੇ ਅੰਦਰ ਜਾਂਦਾ ਹੀ ਜਾਂਦਾ। ਜੇ ਹੁਣ ਅਸੀਂ ਕੈਮੀਕਲਸ ਚਿਹਰੇ ਦੇ ਉੱਤੇ ਲਾਵਾਂਗੇ, ਤੁਹਾਨੂੰ ਕੀ ਲੱਗਦਾ ਵੀ ਕੈਮੀਕਲ ਲਾਉਣ ਤੋਂ ਪਹਿਲਾਂ ਚਿਹਰੇ ਦੇ ਉੱਤੇ ਕੋਈ ਪਲਾਸਟਿਕ ਦਾ ਕਵਰ ਲਾਉਂਦੇ ਪਏ ਆ, ਤਰਪਾਲ ਲਾਉਂਦੇ ਪਏ ਚਿਹਰੇ ਦੇ ਉੱਤੇ?
ਨਹੀਂ ਨਹੀਂ, ਕੋਈ ਨਹੀਂ ਲਾ, ਕੋਈ ਤਰਪਾਲ।
ਫਿਰ ਉਹਦੇ ਉੱਤੇ, ਹਾਂਜੀ, ਫਿਰ ਉਹ ਜਿਹੜੇ ਪੋਰਸ ਨੇ ਉਹ ਉਹਨੂੰ ਈਟ ਤੇ ਕਰਨਗੇ ਨਾ, ਅੰਦਰ ਤੇ ਲੈ ਕੇ ਜਾਣਗੇ ਨਾ।
ਠੀਕ ਹੈ, ਠੀਕ ਹੈ,
ਜੇ ਅੰਦਰ ਅਸੀਂ ਕੈਮੀਕਲ ਪਾਵਾਂਗੇ, ਉਹ ਸਕਿਨ ਨੂੰ, ਚਮੜੀ ਨੂੰ ਸਾੜਨਗੇ, ਕੀ ਕਰਨਗੇ? ਇਨਫਲੇਮਡ ਕਰਨਗੇ।
ਠੀਕ ਹੈ।
ਉਹਦੇ ਜਿਹੜੇ ਪੋਰਸ ਨੇ, ਤੁਹਾਨੂੰ ਪਤਾ ਕਈਆਂ ਨੂੰ ਓਪਨ ਪੋਰਸ ਦੀ ਸ਼ਿਕਾਇਤ ਹੋ ਜਾਂਦੀ ਹੈ, ਬਹੁਤ ਮੋਟੇ-ਮੋਟੇ ਖੱਡੇ ਜਿਹੇ ਪੈ ਜਾਂਦੇ ਨੇ ਚਿਹਰੇ ਦੇ ਉੱਤੇ।
ਹਾਂਜੀ,
ਓਪਨ ਪੋਰਸ ਦੀ ਸ਼ਿਕਾਇਤ ਸਭ ਤੋਂ ਜ਼ਿਆਦਾ ਉਹਨਾਂ ਫੀਮੇਲਸ ਨੂੰ ਪੈਂਦੀ ਹੈ ਜਿਹੜੀਆਂ ਲੋੜ ਤੋਂ ਵੱਧ ਮੇਕਅਪ ਕਰਦੀਆਂ ਜਾਂ ਮੇਕਅਪ ਨੂੰ ਉਤਾਰਨ ਲੱਗਿਆਂ ਟਾਈਮ ਬਹੁਤ ਲਾਉਂਦੀਆਂ, ਲੌਂਗ ਟਾਈਮ ਲਈ ਮੇਕਅਪ ਕਰਕੇ ਰੱਖਦੀਆਂ, ਐਵਰੀ ਟਾਈਮ ਹੀ ਮੇਕਅਪ ਕਰਕੇ ਰੱਖਦੀਆਂ, ਉਹਨਾਂ ਨੂੰ ਓਪਨ ਪੋਰਸ ਦੀ ਸਭ ਤੋਂ ਵੱਧ ਸ਼ਿਕਾਇਤ ਆਉਂਦੀ ਹੈ।
ਠੀਕ ਹੈ
ਉਹਨਾਂ ਨੂੰ ਸਕਿਨ ਇਨਫੈਕਸ਼ਨ ਹੋਣ ਦੀ ਸਭ ਤੋਂ ਵੱਧ ਸ਼ਿਕਾਇਤ ਆਉਂਦੀ ਹੈ, ਉਹਨਾਂ ਨੂੰ ਡਾਰਕ ਸਰਕਲ ਹੋਣ ਦੀ ਸਭ ਤੋਂ ਵੱਧ ਸ਼ਿਕਾਇਤ ਆਉਂਦੀ ਹੈ। ਸੋ ਸਕਿਨ ਦੀਆਂ ਜਿੰਨੀਆਂ ਪ੍ਰੋਬਲਮਸ ਨੇ ਨਾ, ਇਹ ਬੇਸਿਕਲੀ ਇਹਦੇ ਜਿਹੜੇ ਜੜ੍ਹ ਏ ਉਹ ਹੈਗਾ ਕੈਮੀਕਲਸ।
ਜੀ।
ਤੇ ਜਿਹੜੀ ਤੁਸੀਂ ਗੱਲ ਕੀਤੀ ਹਾਰਮੋਨ ਵਾਲੀ, ਹਾਰਮੋਨ ਵਾਲੀ ਗੱਲ ਵੀ 100% ਬਿਲਕੁਲ ਵਾਜਬ ਏ, ਜਾਇਜ਼ ਏ, ਕਿਉਂਕਿ ਹਾਰਮੋਨ ਡਿਸਟਰਬ ਕਰਨ ਦੇ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ, ਕੈਮੀਕਲਸ ਦਾ ਰੋਲ ਹੈਗਾ।
ਤੇ ਫਿਰ ਜਿਨ੍ਹਾਂ ਦੇ ਹਾਰਮੋਨਸ ਮਤਲਬ ਇੰਬੈਲੈਂਸ ਹੋ ਗਏ, ਤੇ ਫਿਰ ਉਹਨਾਂ ਵਾਸਤੇ ਇਹ ਕੰਮ ਕਰਨਗੇ ਜੀ?
101% ਕਰਨਗੇ। ਜਿਹੜੀਆਂ ਬੱਚੀਆਂ ਨੇ, ਜਿਹੜੀਆਂ ਛੋਟੀ ਉਮਰ ਦੇ ਬੱਚੇ ਨੇ, ਜਿਹਨੂੰ ਪਿਊਬਰਟੀ ਕਹਿੰਦੇ ਹਾਂ ਆਪਾਂ, ਜਦੋਂ ਹਜੇ ਅੰਡਰ ਡਿਵੈਲਪਮੈਂਟ ਨੇ, ਉਹਨਾਂ ਦੇ ਵਿੱਚ ਵੀ ਇਹੀ ਪ੍ਰੋਬਲਮ ਆਉਂਦੀ ਹੈ ਹਾਰਮੋਨ ਡਿਸਟਰਬ ਹੋਣ ਲਈ। ਉਹਦੇ ਲਈ ਅਸੀਂ ਇੱਕ ਬਹੁਤ ਖਾਸ ਨੁਸਖਾ ਬਣਾਇਆ।
ਠੀਕ ਹੈ,
ਘਰ ਬੈਠੇ ਹੀ ਉਹ ਨੁਸਖੇ ਨੂੰ ਤੁਸੀਂ ਟਰਾਈ ਕਰੋ, ਤੁਹਾਡੇ ਹਾਰਮੋਨਸ ਜਿੰਨੇ ਮਰਜ਼ੀ ਉੱਪਰ ਥੱਲੇ ਹੋਏ ਹੋਣ, ਤੁਹਾਡੇ ਉਹ ਸਿਰਫ ਉਹ ਨੁਸਖਾ ਯੂਜ਼ ਕਰਨ ਨਾਲ ਹੀ ਤੁਹਾਡਾ ਮਸਲਾ ਹੱਲ ਹੋ ਜਾਏਗਾ। ਉਹ ਨੁਸਖਾ ਮੰਗਾਉਣ ਲਈ ਤੁਹਾਨੂੰ ਇੱਕ ਛੋਟਾ ਜਿਹਾ ਕੰਮ ਕਰਨਾ ਪੈਣਾ। ਜਿਹੜੇ ਵੀ ਪਲੇਟਫਾਰਮ 'ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਉਸੇ ਪਲੇਟਫਾਰਮ ਦੇ ਥੱਲੇ, ਮਤਲਬ ਤੁਸੀਂ YouTube 'ਤੇ ਦੇਖਦੇ ਪਏ ਹੋ, Instagram 'ਤੇ ਦੇਖਦੇ ਪਏ ਹੋ, Facebook 'ਤੇ ਦੇਖਦੇ ਪਏ ਹੋ, ਜਿੱਥੇ ਵੀ ਦੇਖਦੇ ਪਏ ਹੋ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਠੀਕ ਹੈ, ਠੀਕ ਹੈ
ਵੀਡੀਓ ਦੇ ਥੱਲੇ ਤੁਸੀਂ ਇੱਕ ਕਮੈਂਟ ਸੈਕਸ਼ਨ ਹੁੰਦਾ, ਕਮੈਂਟ ਦੇ ਵਿੱਚ ਲਿਖਣਾ ਹਾਰਮੋਨ, ਇਕੱਲਾ ਹਾਰਮੋਨ ਵਰਡ ਲਿਖੋ, ਮੈਨੂੰ ਸਮਝ ਆ ਜਾਏਗੀ ਤੁਹਾਡੀ ਗੱਲ ਦੀ। ਠੀਕ ਹੈ, ਤੁਹਾਨੂੰ ਉਹ ਜਿਹੜਾ ਨੁਸਖਾ ਫਾਰਮੂਲਾ, ਤੁਹਾਨੂੰ ਪੂਰਾ ਉਹਦਾ ਲਿੰਕ ਜਾਂ ਮੈਂ ਬੋਲ ਕੇ ਜਾਂ ਡਿਸਕ੍ਰਾਈਬ ਕਰਕੇ ਤੁਹਾਨੂੰ ਤੁਹਾਡੇ ਜਿਹੜਾ ਹਾਰਮੋਨ ਵਾਲਾ ਮਸਲਾ ਤੁਹਾਡਾ ਸਿਰਫ ਇੱਕ ਕਮੈਂਟ ਨਾਲ ਤੁਹਾਡਾ ਹੱਲ ਕਰ ਦਾਂਗੇ।
ਜੀ। ਜੀ। ਅੱਛਾ ਡਾਕਟਰ ਸਾਹਿਬ, ਫਿਰ ਹੁਣ ਸਾਨੂੰ ਨੁਸਖਾ ਫਾਰਮੂਲਾ ਦੱਸ ਦਿਓ ਵੀ ਡਾਰਕ ਸਰਕਲਾਂ ਵਾਸਤੇ ਕਿਹੜਾ ਨੁਸਖਾ ਹੈਗਾ, ਤੇ ਡਾਰਕ ਸਰਕਲਾਂ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਹੁੰਦੀਆਂ ਨੇ ਜੀ, ਜਿਵੇਂ ਅਸੀਂ ਕਹਿ ਲਈਏ ਕਿ ਸਕਿਨ ਉਮਰ ਤੋਂ ਪਹਿਲਾਂ ਲਟਕ ਗਈ ਹੈ, ਸਕਿਨ ਦੀ ਜਿਹੜੀ ਬਿਲਕੁਲ ਮਰ ਗਈ ਹੈ, ਤੇ ਸਕਿਨ ਦੇ ਉੱਤੇ ਜ਼ਿੰਮੇਵਾਰੀਆਂ ਦਾ ਇੱਕ ਕਹਿ ਲਈਏ ਜਾਲ ਵਿਛ ਗਿਆ, ਯਾਨੀ ਕਿ ਕਾਲਾ ਜਿਹਾ ਆ ਗਿਆ, ਉਹ ਉਹਨਾਂ ਤੇ ਵੀ ਕੰਮ ਕਰੇਗੇ ਜੀ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ?
ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ। ਹੁਣ ਮੈਂ ਤੁਹਾਨੂੰ ਇਹਦਾ ਜਵਾਬ ਦੇਣ ਲੱਗਾ ਵਾਂ। ਉਹ ਜਵਾਬ ਸੁਣ ਕੇ ਸਿੱਧਾ ਆਪਾਂ ਨੁਸਖੇ ਫਾਰਮੂਲੇ ਵਾਲੇ ਪਾਸੇ ਆ ਜਾਂਦੇ ਹਾਂ ਜੀ। ਇਹਦਾ ਫਾਰਮੂਲਾ ਹੁੰਦਾ, ਤੁਹਾਨੂੰ ਦੱਸਣ ਲੱਗਾ ਵਾਂ, ਇਹ ਤੁਸੀਂ ਦਸੀਏ ਵੱਧ ਰਹੀ ਏਜ ਦੇ ਹਿਸਾਬ ਨਾਲ, ਜਿਹਨੂੰ ਆਪਾਂ ਏਜਿੰਗ ਇਫੈਕਟ ਕਹਿ ਦਿੰਦੇ ਹਾਂ।
ਠੀਕ ਹੈ,
ਏਜਿੰਗ ਇਫੈਕਟ ਕਿਉਂ ਆਉਂਦਾ? ਇਹ ਬਾਡੀ ਦੇ ਅੰਦਰ ਇੱਕ ਚੀਜ਼ ਬਣਦੀ, ਉਹਨੂੰ ਕਹਿੰਦੇ ਕੋਲੇਜਨ।
ਜਦੋਂ ਕੋਲੇਜਨ ਬਣਨੀ ਬੰਦ ਹੋ ਜਾਂਦੀ, ਤੁਹਾਨੂੰ ਪਤਾ ਕੋਲੇਜਨ ਕਿੰਨੀ ਉਮਰ ਤੋਂ ਬਾਅਦ ਬਣਨੀ ਘਟ ਜਾਂਦੀ ਹੈ?
ਨਹੀਂ, ਮੈਨੂੰ ਨਹੀਂ ਪਤਾ।
ਇਹ 20 ਸਾਲਾਂ ਤੋਂ ਬਾਅਦ, ਕਿਸੇ ਵੀ ਲੇਡੀ ਦੇ ਵਿੱਚ 20 ਸਾਲਾਂ ਤੋਂ ਬਾਅਦ ਕੋਲੇਜਨ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਸੋ ਇਹਨੂੰ ਜੇ ਤੁਸੀਂ ਮੇਨਟੇਨ ਰੱਖਣਾ ਚਾਹੁੰਦੇ ਹੋ, ਕੋਲੇਜਨ ਦੀ ਵੀ ਤੁਹਾਨੂੰ ਛੋਟ ਜਿਹੀ ਦੱਸ ਦਿੰਦਾ ਵੀ ਇਹ ਗਰੁੱਪ ਆਫ ਪ੍ਰੋਟੀਨ ਹੈ, ਅਮੀਨੋ ਐਸਿਡਸ ਜੋ ਆਪਾਂ ਫੂਡ ਖਾਂਦੇ ਹਾਂ ਉਹਦੇ ਤੋਂ ਬਣਦੇ ਨੇ, ਉਹਦੇ ਨਾਲ ਇਹਦੀ ਕੋਲੇਜਨ ਦੀ ਪ੍ਰੋਡਕਸ਼ਨ ਹੁੰਦੀ ਹੈ।
ਓਕੇ।
ਇਹ ਕੋਲੇਜਨ ਦੀ ਡੈਫੀਨੇਸ਼ਨ ਹੈ ਸ਼ਾਰਟ ਜੀ।
ਜੀ ਜੀ।
ਤੇ ਕੋਲੇਜਨ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਬਾਡੀ ਦੇ ਅੰਦਰ ਵੱਧ ਤੋਂ ਵੱਧ ਬਣੇ, ਤੁਸੀਂ ਚਾਹੇ 30 ਸਾਲ ਦੇ ਹੋ ਗਏ, ਚਾਹੇ ਤੁਸੀਂ 50 ਸਾਲ ਦੇ ਹੋ ਗਏ, 40 ਦੇ ਹੋ ਗਏ, 45 ਦੇ ਹੋ ਗਏ, ਜਿੰਨੀ ਤੁਸੀਂ ਉਮਰ ਦੇ ਮਰਜ਼ੀ ਤੁਸੀਂ ਕੋਲੇਜਨ ਦੀ ਪ੍ਰੋਡਕਸ਼ਨ ਨੂੰ ਬਾਡੀ ਦੇ ਅੰਦਰ ਵਧਾ ਸਕਦੇ ਹੋ।
ਠੀਕ ਹੈ।
ਉਹਦੇ ਲਈ ਇੱਕ ਛੋਟਾ ਜਿਹਾ ਕੰਮ ਕਰਨਾ ਪੈਣਾ।
ਜੀ ਜੀ।
ਛੋਟਾ ਜਿਹਾ ਕੰਮ ਕੀ ਕਰਨਾ ਪੈਣਾ? ਕੋਲੇਜਨ ਲਿਖਣਾ ਪੈਣਾ ਕਮੈਂਟ ਦੇ ਵਿੱਚ।
ਕਿੱਥੇ ਜੀ?
ਜਿਹੜੇ ਵੀ ਤੁਸੀਂ ਪਲੇਟਫਾਰਮ ਤੇ ਦੇਖਦੇ ਪਏ ਹੋ, ਉਹਦੇ 'ਚ ਥੱਲੇ ਇੱਕ ਕਮੈਂਟ ਪਾ ਦਿਓ ਨੁਸਖਾ ਫਾਰਮੂਲਾ ਮੰਗਾਉਣ ਲਈ।
ਅੱਛਾ, ਕਮੈਂਟ।
ਤੁਹਾਡੀ ਉਮਰ ਵੱਧ ਰਹੀ ਹੈ, ਤੁਹਾਨੂੰ ਇਹ ਫਿਕਰ ਹੈ ਵੀ ਮੇਰੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਣੀਆਂ, ਮੇਰੇ ਦਾਗ ਪੈਣੇ ਸ਼ੁਰੂ ਹੋ ਜਾਣੇ ਨੇ, ਮੈਂ ਉਮਰ ਤੋਂ ਪਹਿਲਾਂ ਬਜ਼ੁਰਗ ਲੱਗਣਾ ਸ਼ੁਰੂ ਹੋ ਜਾਂਗੀ, ਤੇ ਥੱਲੇ ਸਿਰਫ ਇੱਕ ਕੋਲੇਜਨ ਨਾਂ ਲਿਖ ਕੇ ਭੇਜੋ, ਤੁਹਾਨੂੰ ਉਹਦਾ ਨੁਸਖਾ ਫਾਰਮੂਲਾ ਉਸੇ ਵੇਲੇ ਉਸੇ ਪਲੇਟਫਾਰਮ ਤੇ ਮਿਲ ਜਾਏਗਾ। ਹੁਣ ਅਸੀਂ ਆਉਂਦੇ ਹਾਂ ਸਿੱਧਾ ਨੁਸਖੇ ਦੇ ਉੱਤੇ, ਕਿਉਂਕਿ ਤਿੰਨ ਰੀਜ਼ਨ ਸੀਗੇ, ਤਿੰਨੇ ਮੈਂ ਦੱਸਤੇ ਨੇ।
ਕੀ ਬਾਤ। ਠੀਕ ਹੈ।
ਕੈਮੀਕਲ ਤੋਂ ਬਣੀਆਂ ਹੋਈਆਂ ਕਰੀਮਾਂ ਨਾਲ ਤੁਹਾਨੂੰ ਪ੍ਰੋਬਲਮ ਆਉਂਦੀ ਏ, ਉਹ ਨਾ ਵਰਤੋ। ਦੂਜੇ ਨੰਬਰ ਤੇ ਤੁਹਾਨੂੰ ਹਾਰਮੋਨ ਡਿਸਟਰਬ ਹੋਣ ਕਰਕੇ ਪ੍ਰੋਬਲਮ ਆਉਂਦੀ ਏ, ਉਹਨਾਂ ਲਈ ਤੁਹਾਨੂੰ ਨੁਸਖਾ ਮੰਗਾਉਣ ਲਈ ਤੁਹਾਨੂੰ ਕਮੈਂਟ ਦਾ ਦੱਸਤਾ। ਤੀਜੇ ਨੰਬਰ ਤੇ ਦੱਸਤਾ ਵੱਧਦੀ ਉਮਰ ਕਰਕੇ ਜੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਕੋਲੇਜਨ ਲਿਖ ਕੇ ਕਮੈਂਟ ਪਾਓ, ਤੁਹਾਡਾ ਉਹ ਵੀ ਮਸਲਾ ਹੱਲ ਕਰਤਾ। ਹੁਣ ਆਉਂਦੇ ਅੱਜ ਦੇ ਨੁਸਖੇ ਫਾਰਮੂਲੇ ਦੇ ਉੱਤੇ, ਡਾਰਕ ਸਰਕਲ ਵਾਲੇ ਦੇ।
ਠੀਕ ਹੈ।
ਬਹੁਤ ਆਸਾਨ ਫਾਰਮੂਲਾ ਤੁਹਾਨੂੰ ਦਵਾਂਗਾ, ਬਹੁਤ ਸੌਖਾ ਤੇ ਟੁੱਟੇ ਪੈਸੇ 'ਚ ਹੋ ਜਾਏਗਾ, 10 ਰੁਪਈਆਂ ਤੋਂ ਵੀ ਥੱਲੇ ਹੋ ਜਾਏਗਾ, 10 ਤੋਂ ਵੀ ਥੱਲੇ ਕਹਿ ਲਓ, 5 ਤੋਂ ਵੀ ਥੱਲੇ ਕਹਿ ਲਓ, 2 ਕੁ ਰੁਪਈਆਂ 'ਚ ਤੁਹਾਡਾ ਸਾਰ ਦੇਣਾ ਹੈ।
ਜੀ ਜੀ। ਠੀਕ ਹੈ, ਕੀ ਨੁਸਖਾ ਕੀ ਹੈ ਜੀ?
ਨੁਸਖਾ ਫਾਰਮੂਲਾ ਇਹ ਹੋਵੇ ਜੀ, ਇਹ ਹਰੜ ਹੈ ਜੀ। ਹਰੜ ਨੂੰ ਆਪਾਂ ਤੋੜ ਲੈਣਾ ਇੱਦਾਂ ਕਰਕੇ, ਆਹ ਦੇਖੋ, ਇਹ ਇੱਦਾਂ ਕਰਕੇ ਇਹਨੂੰ ਕ੍ਰਸ਼ ਕਰਕੇ ਤੇ ਇਹਦਾ ਆਪਾਂ ਪਾਊਡਰ ਬਣਾ ਲੈਣਾ।
ਠੀਕ ਹੈ।
ਅਸੀਂ ਨੁਸਖਾ ਫਾਰਮੂਲਾ ਬਣਾਉਣ ਲਈ ਅਸੀਂ ਪਾਊਡਰ ਪਹਿਲਾਂ ਬਣਾ ਕੇ ਰੱਖਿਆ, ਵੀਡੀਓ ਜ਼ਿਆਦਾ ਲੰਮਾ ਨਾ ਹੋਏ।
ਠੀਕ ਹੈ।
ਸੋ ਇਹ ਜਿਹੜਾ ਹੈਗਾ ਇਹਨੂੰ ਅਸੀਂ ਬਹੁਤ ਆਸਾਨ ਹੈ, ਦੇਖੋ ਇਹਨੂੰ ਉਂਗਲ ਦੇ ਉੱਤੇ ਪਾਊਡਰ ਤੇ ਲਾ ਲਓ ਮਾੜਾ ਜਿਹਾ। ਆਹ ਦੇਖੋ, ਇਹ ਇੰਨਾ ਕੁ ਪਾਊਡਰ ਲਿਆ ਜੀ, ਇਹ ਇਹਨੂੰ ਇੱਦਾਂ ਇੱਦਾਂ ਕਰਕੇ ਲਾ ਲਿਆ ਇਹਦੇ ਤੇ। ਇਹਨੂੰ ਆਪਾਂ ਮਾੜਾ ਜਿਹਾ ਆਹ ਪਾਣਾ ਬਦਾਮ ਦਾ ਤੇਲ। ਇਹ ਆਹ ਦੇਖੋ ਸਾਡਾ ਨੁਸਖਾ ਫਾਰਮੂਲਾ ਬਣ ਕੇ ਤਿਆਰ। ਇਹ ਆਹ ਲਓ ਜੀ, ਇਹ ਫਰੂਕੀ ਸਾਹਿਬ ਦੇਖੋ ਕਿੰਨਾ ਇੰਟਰਸਟਿੰਗ ਹੈ।
ਕੀ
ਹੁਣ ਇਹਨੂੰ ਨੁਸਖੇ ਫਾਰਮੂਲੇ ਨੂੰ ਜਿਹੜੀ ਆਪਾਂ ਗੱਲ ਪਹਿਲਾਂ ਕੀਤੀ ਸੀ ਨਾ, ਮੈਂ ਵੀ ਉਹੀ ਗੱਲ ਤੇ ਆਉਣ ਲੱਗਾ।
ਮੈਂ ਵੀ ਉਹੀ ਗੱਲ ਤੇ ਆਉਣ ਲੱਗਿਆ ਵੀ ਇਹ ਖਾ ਕੇ ਦਿਖਾਓ।
ਹਾਂ, ਇਹ ਆ ਮੈਂ ਪਹਿਲਾਂ ਖਾਵਾਂਗਾ ਫਿਰ ਲਾਵਾਂਗਾ। ਆਹ ਦੇਖੋ, ਆਹ ਮੈਂ ਖਾ ਲਿਆ ਤੇ ਆਹ ਮੈਂ ਲਾ ਲਿਆ, ਆਹ ਦੇਖੋ।
ਅੱਛਾ, ਅੱਖਾਂ ਦੇ ਨੀਚੇ।
ਆਹ ਸਭ ਤੋਂ ਬੈਸਟ ਜਿਹੜੀ ਰੈਮਡੀ ਹੈ ਨਾ ਡਾਰਕ ਸਰਕਲ ਦੀ, ਇਹ ਉਹ ਆਹੀ ਆ। ਦੇਖਿਓ, ਆਹ ਵੀਡੀਓ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਤੁਹਾਨੂੰ ਚੈੱਕ ਵੀ ਕਰਾਵਾਂਗਾ ਕਿ ਠੀਕ ਹੋਇਆ ਕਿ ਨਹੀਂ।
ਕੀ ਬਾਤ ਹੈ, ਇੰਨੀ ਛੇਤੀ ਰਿਜ਼ਲਟ ਜੀ?
ਇੰਨੀ ਫਾਸਟ ਜੀ, ਇਹ ਤੇ ਸਾਡਾ ਰੋਜ਼ ਦਾ ਕੰਮ ਹੈ ਜੀ। ਜਦੋਂ ਆਪਾਂ ਵਿਹਲੇ ਹੁੰਦੇ ਆ ਸਵੇਰੇ ਘਰੋਂ ਨਿਕਲਣ ਤੋਂ ਪਹਿਲਾਂ ਪਹਿਲਾਂ ਅੱਖਾਂ ਥੱਲੇ ਤਾਂ ਹੀ ਤੇ ਕਾਲੇ ਕਾਲੇ ਖੱਡੇ ਨਹੀਂ ਆਏ ਆਪਣੇ।
ਜੀ। ਠੀਕ ਹੈ। ਡਾਕਟਰ ਸਾਹਿਬ, ਇੱਕ ਵਾਰ ਉਹ ਫਲੱਪੀ ਜਿਹੀ ਆਈਜ਼ ਹੋ ਜਾਂਦੀਆਂ ਨੇ ਜੀ, ਉਹਦਾ ਕੀ ਰੀਜ਼ਨ ਹੈ?
ਫਲੱਪੀ ਆਈਜ਼ ਦਾ ਇਹ ਰੀਜ਼ਨ ਹੈ ਅਨੀਂਦਰਾ। ਪਰ ਮੈਂ ਹੁਣ ਜੇ ਗੱਲ ਦੱਸਾਂਗਾ ਨਾ ਤੇ ਲੋਕਾਂ ਨੇ ਗੁੱਸਾ ਕਰਨਾ, ਲੋਕਾਂ ਨੂੰ ਪਤਾ ਵੀ ਇਹ ਚੀਜ਼ਾਂ ਹੁੰਦੀਆਂ ਨੇ, ਬਟ ਕੋਈ ਗੱਲ ਨਹੀਂ ਕਰਦਾ ਇਹਦੇ ਬਾਰੇ। ਜਿਹੜੀਆਂ ਅੱਖਾਂ ਦੇ ਥੱਲੇ ਜਿਹੜੇ ਬੈਗ ਬਣ ਜਾਂਦੇ ਨੇ, ਜਿਹਨੂੰ ਏਅਰ ਬੈਗਸ ਕਹਿੰਦੇ ਆ ਜਾਂ ਪਫੀ ਆਈਜ਼ ਕਹਿੰਦੇ ਆ ਆਪਾਂ ਅੰਗਰੇਜ਼ੀ 'ਚ ਉਹਨੂੰ ਪਫੀ ਆਈਜ਼।
ਠੀਕ ਹੈ, ਠੀਕ ਹੈ,
ਪਫੀ ਆਈਜ਼ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਵੇ ਕਿ ਰਾਤ ਨੂੰ ਸਾਨੂੰ ਨੀਂਦ ਆਉਂਦੀ ਹੁੰਦੀ ਹੈ, ਪਰ ਅਸੀਂ ਮੋਬਾਈਲ ਛੱਡਣ ਲਈ ਤਿਆਰ ਨਹੀਂ ਹੁੰਦੇ।
ਠੀਕ ਹੈ,
ਦੂਜੇ ਨੰਬਰ 'ਤੇ ਅਸੀਂ ਅੱਖਾਂ ਮਲਣੀਆਂ ਸ਼ੁਰੂ ਕਰ ਦਿੰਦੇ ਹਾਂ।
ਠੀਕ ਹੈ,
ਠੀਕ ਹੈ ਜੀ, ਜਦੋਂ ਅੱਖਾਂ ਮਲਦੇ ਹਾਂ ਤੇ ਉਦੋਂ ਬਲੱਡ ਦਾ ਜਿਹੜਾ ਸਰਕੂਲੇਸ਼ਨ ਹੈ ਉਹ ਪ੍ਰੋਪਰ ਨਹੀਂ ਜਾਂਦਾ ਅੱਖਾਂ ਦੇ ਥੱਲੇ।
ਠੀਕ ਹੈ,
ਉਹਦੇ ਥੱਲੇ ਉਹਦੇ ਨਾਲ ਹੀ ਜਿਹੜੇ ਹੁੰਦੇ ਨੇ ਆ ਜਿਹੜੇ ਕਾਲੇ ਟੋਏ ਜਿਹੇ ਪੈ ਜਾਂਦੇ ਨੇ, ਉਹ ਵੀ ਉਹਦੇ ਕਰਕੇ ਹੁੰਦੇ ਨੇ ਡਾਰਕ ਸਰਕਲ, ਉਹਦੇ ਕਰਕੇ ਹੀ ਪਫੀ ਆਈਜ਼ ਹੁੰਦੀਆਂ ਨੇ।
ਠੀਕ ਹੈ
ਇਹਨੂੰ ਤੁਸੀਂ ਕੰਟਰੋਲ ਕਰਨ ਲਈ ਬਹੁਤ ਵਧੀਆ ਤਰੀਕਾ ਹੈਗਾ ਇੱਕ, ਤੁਸੀਂ ਆਪਣੀ ਜਿਹੜੀ ਨੀਂਦ ਹੈ ਉਹ ਟਾਈਮ ਸਿਰ ਲਓ, ਠੀਕ ਹੈ, ਨਹੀਂ ਤੇ ਆਹ ਵਾਲਾ ਫਾਰਮੂਲਾ ਕਰ ਲਓ ਫਿਰ।
ਜੀ, ਠੀਕ ਹੈ।
ਇਸ ਤੋਂ ਇਲਾਵਾ ਇੱਕ ਤੁਹਾਨੂੰ ਹੋਰ ਜਿਹੜੀ ਤੁਸੀਂ ਕਿਹਾ ਨਾ ਛਾਈਆਂ ਦਾ ਮਸਲਾ, ਇੱਕ ਤੁਹਾਨੂੰ ਦੇਸੀ ਸਕਰੱਬ ਦੱਸਣ ਲੱਗਾ ਵਾਂ।
ਦੇਸੀ ਸਕਰਬ
ਦੇਸੀ ਸਕਰੱਬ ਦੱਸਣ ਲੱਗਾ ਜਿਹੜਾ ਕਿ ਤੁਹਾਡਾ ਮਸਲਾ ਕੋਈ ਵੀ ਸਕਿਨ ਦਾ ਇਸ਼ੂ ਹੋਏਗਾ ਉਹ ਬਿਲਕੁਲ ਜਿਹਨੂੰ ਕਹਿੰਦੇ ਪੰਜਾਬੀ 'ਚ ਵੀ ਟਕਿਆਂ ਨਾਲ ਹੱਲ ਹੋ ਜਾਏਗਾ।
ਜੀ, ਠੀਕ ਹੈ,
ਟਕਿਆਂ ਨਾਲ ਹੱਲ ਕਰਨਾ ਨੁਸਖਾ ਤੇ ਨੋਟ ਕਰ ਲਓ। ਜਿਹੜੀ ਇਹ ਹਰੜ ਏ, ਇਹਨੂੰ ਅਸੀਂ ਬਿਲਕੁਲ ਬਰੀਕ ਪਾਊਡਰ ਦੇ ਵਿੱਚ ਕੀਤਾ ਕਨਵਰਟ।
ਠੀਕ ਹੈ, ਫਾਈਨ ਪਾਊਡਰ,
ਇਹਨੂੰ ਫਾਈਨ ਪਾਊਡਰ ਏ, ਫਾਈਨ ਪਾਊਡਰ ਨਹੀਂ ਬਣਾਉਣਾ ਇਹਨੂੰ।
ਠੀਕ ਹੈ,
ਇਹਨੂੰ ਥੋੜ੍ਹਾ ਜਿਹਾ ਰੱਖ ਲੈਣਾ, ਦਰੜ ਲੈਣਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਦਰੜ ਲਓ।
ਠੀਕ ਹੈ,
ਇੰਨਾ ਬਰੀਕ ਨਾ ਕਰੋ, ਆਟੇ ਵਰਗਾ ਨਾ ਬਣਾਓ, ਥੋੜ੍ਹਾ ਜਿਹਾ ਇਹਨੂੰ ਹਾਰਡ ਕਰ ਲਓ।
ਠੀਕ ਹੈ, ਠੀਕ ਹੈ,
ਹਾਰਡ ਕਰਨ ਤੋਂ ਬਾਅਦ ਉਹਦੇ ਵਿੱਚ ਕੋਈ ਹੋਰ ਚੀਜ਼ ਪਾਉਣ ਦੀ ਲੋੜ ਨਹੀਂ ਹੈਗੀ।
ਠੀਕ ਹੈ,
ਸਭ ਤੋਂ ਵਧੀਆ ਜਿਹੜਾ ਸਕਿਨ ਨੂੰ ਨਰਿਸ਼ ਕਰਨ ਵਾਲੀ ਚੀਜ਼ ਉਹ ਹੈਗਾ ਬਦਾਮਾਂ ਦਾ ਤੇਲ।
ਠੀਕ ਹੈ
ਠੀਕ ਹੈ, ਬਦਾਮਾਂ ਦਾ ਤੇਲ ਮਾੜਾ ਜਿਹਾ ਵਿੱਚ ਪਾਓ, ਇਹਨੂੰ ਮਾੜਾ ਜਿਹਾ ਨਾ ਜੈਂਟਲੀ ਸਕਰੱਬ ਕਰੋ ਚਿਹਰੇ ਨੂੰ। ਕੋਈ ਵੀ ਤੁਹਾਡੀ ਡੈੱਡ ਸਕਿਨ ਹੈ ਉਹ ਵੀ ਉਤਰੇਗੀ, ਤੁਹਾਡੇ ਚਿਹਰੇ 'ਤੇ ਗਲੋ ਵੀ ਪੂਰਾ ਆਏਗਾ, ਸ਼ਾਈਨਿੰਗ ਵੀ ਪੂਰੀ ਆਏਗੀ। ਤੁਸੀਂ ਬਿਲਕੁਲ ਆਪਣਾ ਚਿਹਰਾ ਸਿਰਫ 1.5 ਜਾਂ 2 ਮਿੰਟ ਤੁਸੀਂ ਉਹਨੂੰ ਲਾ ਕੇ ਰੱਖੋ, 2 ਮਿੰਟਾਂ ਦੇ ਵਿੱਚ ਤੁਸੀਂ ਆਪਣਾ ਚਿਹਰਾ ਆਪ ਨਹੀਂ ਪਛਾਣੋਗੇ।
ਜੀ,
ਅਤੇ ਇਹ ਹਫ਼ਤੇ ਦੇ ਵਿੱਚ ਜ਼ਿਆਦਾ ਨਹੀਂ ਕਰਨਾ ਆਪਾਂ, ਹਫ਼ਤੇ ਦੇ ਵਿੱਚ ਵੱਧ ਤੋਂ ਵੱਧ 2 ਵਾਰੀ ਕਰਨਾ।
ਠੀਕ ਹੈ,
ਜੇ 2 ਵਾਰੀ ਵੀ ਕਰ ਲਓਗੇ ਨਾ ਤਾਂ ਬਹਿ ਜਾ ਬਹਿ ਜਾ ਹੋ ਜੂਗੀ।
ਕੀ ਬਾਤ ਹੈ ਜੀ।
ਹਾਂਜੀ,
ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਨ੍ਹਾਂ ਨੂੰ ਇਹ ਨੁਸਖਾ ਫਾਰਮੂਲਾ ਕਹਿੰਦੇ ਸਾਡੇ ਕੋਲ ਬਣਾਉਣ ਦਾ ਟਾਈਮ ਨਹੀਂ ਆ, ਸਾਨੂੰ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਫਿੱਟ ਨਹੀਂ ਬੈਠਦੇ, ਫਿਰ ਉਹਨਾਂ ਵਾਸਤੇ ਕੀ ਹੱਲ ਹੈ?
ਉਹਨਾਂ ਵਾਸਤੇ ਆਹ ਹੱਲ ਹੈਗਾ ਜੀ, ਦੇਖੋ ਤੁਹਾਡੇ ਸਾਹਮਣੇ, ਇਹਨੂੰ ਕਹਿੰਦੇ ਫੰਕਸ਼ਨ ਰੈਡੀ। ਇਹ ਜਿਹੜੇ ਕਹਿੰਦੇ ਨਾ ਜਾਂਦੇ ਹੀ ਨਹੀਂ ਖੱਡੇ, ਅੱਖਾਂ ਜਾਂਦੀਆਂ ਨਹੀਂ, ਆਹ ਜਿਹੜੇ ਏਅਰ ਬੈਗ ਜੇ ਬਣਦੇ ਨੇ ਇਹ ਜਾਂਦੇ ਹੀ ਨਹੀਂ।
ਫੰਕਸ਼ਨ ਰੈਡੀ ਮਤਲਬ?
ਪਫੀ ਆਈਜ਼ ਦੀ ਗੱਲ ਕਰ ਰਿਹਾ ਮੈਂ, ਡਾਰਕ ਸਰਕਲ ਦੀ ਗੱਲ ਕਰ ਰਿਹਾ। ਕਿਸੇ ਤਰ੍ਹਾਂ ਦਾ ਸਕਿਨ ਦੇ ਉੱਤੇ ਕੋਈ ਨਿਸ਼ਾਨ ਪੈ ਗਿਆ, ਸੱਟ ਲੱਗੀ ਏ, ਕੁਛ ਹੋ ਗਿਆ, ਜਿਹੜਾ ਨਿਸ਼ਾਨ ਜਾਂਦਾ ਹੀ ਨਹੀਂ ਪਿਆ।
ਠੀਕ ਹੈ,
ਇਹ ਜਿਹਨੂੰ ਕਹਿੰਦੇ ਨਾ ਵੀ ਸਾਨੂੰ ਰਿਜ਼ਲਟ ਚਾਹੀਦਾ ਗੋਲੀ ਦੀ ਸਪੀਡ 'ਤੇ, ਉਸ ਤੋਂ ਵੀ ਤੇਜ਼, ਜਿਹੜੀ ਤੇਜ਼ ਜਾਂਦੀ ਹੈ, ਜਿਹੜੀ ਬੁਲਟ ਟ੍ਰੇਨ ਚਲਾਣੀ ਸੀ ਮੋਦੀ ਜੀ ਹੋਰਾਂ ਨੇ, ਜਿਹੜੀ ਨਹੀਂ ਚੱਲੀ, ਉਹ ਤੋਂ ਵੀ ਸਪੀਡ 'ਤੇ ਚਾਹੀਦਾ ਜ਼ਿਆਦਾ।
ਹੂੰ
ਉਹ ਰਿਜ਼ਲਟ ਜਿਹੜਾ ਤੁਹਾਨੂੰ ਮਿਲੇਗਾ, ਉਹ ਇਹ ਨਾਲ ਮਿਲਣਾ, ਸੁੰਦਰੀ ਕਰੀਮ ਨਾਲ।
ਕੀ ਬਾਤ ਹੈ।
ਸੁੰਦਰੀ ਕਰੀਮ ਦੀ ਇਹ ਤੁਹਾਨੂੰ ਇੱਕ ਖਾਸੀਅਤ ਦੱਸਾਂ।
ਸਾਨੂੰ ਇਹਦਾ ਨੁਸਖਾ ਹੀ ਦੱਸ ਦਿਓ ਜੀ।
ਤੁਹਾਨੂੰ ਇਹਦਾ ਨੁਸਖਾ ਦੱਸਣ ਲੱਗੇ ਅੱਜ, ਫਿਕਰ ਨਾ ਕਰੋ ਤੁਸੀਂ, ਸਾਨੂੰ ਇਹ ਨਾਰਾਜ਼ ਕਰਕੇ ਨਹੀਂ ਤੋਰਨਾ। ਤੁਸੀਂ ਬੜੀ ਵਾਰੀ ਕਿਹਾ ਵੀ ਮੈਨੂੰ ਇਹਦਾ ਨੁਸਖਾ ਦੱਸ ਦਿਓ, ਨੁਸਖਾ ਦੱਸਾਂਗੇ ਜ਼ਰੂਰ, ਪਰ ਉਹਦੇ ਲਈ ਇੱਕ ਕੰਮ ਕਰਨਾ ਪਏਗਾ ਛੋਟਾ ਜਿਹਾ।
ਠੀਕ ਹੈ। ਕੀ ਜੀ?
ਇਹਦੇ ਤੇ ਲਿਖ ਕੇ ਭੇਜੋ, ਥੱਲੇ ਕਮੈਂਟ ਕਰੋ ਵੀਡੀਓ ਦੇ, ਸੁੰਦਰੀ ਸੁੰਦਰੀ ਕਰ ਦਿਓ ਕੱਲਾ, ਇੰਨਾ ਹੀ ਬਹੁਤ ਹੈ।
ਸੁੰਦਰੀ ਕਰੀਮ। ਠੀਕ ਠੀਕ ਹੈ।
ਸੁੰਦਰੀ ਲਿਖ ਦਿਓ ਤੇ ਇਹਦੇ ਵਿੱਚ ਜੋ ਕੁਝ ਸਮਾਨ ਪਾਇਆ ਤੁਸੀਂ ਆਪ ਘਰ ਲਿਆਓ, ਆਪ ਬਣਾਓ, ਮੈਨੂੰ ਕੋਈ ਇਤਰਾਜ਼ ਨਹੀਂ।
ਦੇਖ ਲਓ, ਔਨ ਏਅਰ ਕਹਿ ਰਹੇ ਹੋ ਤੁਸੀਂ।
ਮੈਂ ਕਿਹਾ ਫਰੂਕੀ ਸਾਹਿਬ, ਪਿਛਲੇ ਵੀਡੀਓ 'ਚ ਵੀ ਵਾਅਦਾ ਕੀਤਾ ਸੀਗਾ, ਕੱਲੇ ਕੱਲੇ ਬੰਦੇ ਨੂੰ ਜੋ ਜੋ ਸਮਾਨ ਕਿਹਾ ਸੀ ਹਰ ਇੱਕ ਚੀਜ਼ ਪੂਰੀ ਕੀਤੀ ਹੈ। ਤੁਸੀਂ ਇੱਕ ਕੰਮ ਕਰਿਆ ਕਰੋ, ਜਿਹੜਾ ਮੈਂ ਕਮੈਂਟ ਕਰਦਾ ਉਹਨਾਂ ਨੂੰ ਪਿੰਨ ਕਰ ਦਿਆ ਕਰੋ, ਫਿਰ ਦੇਖਣ ਵਾਲਿਆਂ ਨੂੰ ਆਸਾਨੀ ਹੋ ਜਾਏਗੀ ਥੋੜ੍ਹੀ ਜਿਹੀ। ਠੀਕ ਹੈ ਨਾ?
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬਾਦਾਮ ਹਰੜ ਦਾ ਪੇਸਟ ਬਣਾ ਕੇ ਜੇਕਰ ਅਸੀਂ ਡਾਰਕ ਸਰਕਲਾਂ ਦੇ ਉੱਤੇ ਲਗਾਉਣੇ ਆ ਤਾਂ ਰਾਤੋਂ ਰਾਤ ਫਰਕ ਪਊਗਾ ਜੀ ਡਾਰਕ ਸਰਕਲਾਂ ਨੂੰ ਇਸ ਨੁਸਖੇ ਨਾਲ।
ਰਾਤੋਂ ਰਾਤ ਤੇ ਬਹੁਤ ਦੂਰ ਦੀ ਗੱਲ ਕਹਿਤੀ, ਆਪਾਂ ਤੁਹਾਨੂੰ ਹੁਣੇ ਕਰਕੇ ਦਿਖਾ ਦਿੰਨੇ ਆ। ਆ ਲਓ, ਇਹ ਇੱਧਰ ਬਾਅਦ ਚੋਂ ਲਾਈ ਸੀ ਨਾ ਆਪਾਂ, ਇਹ ਆਹ ਪਹਿਲਾਂ ਸਾਫ਼ ਕੀਤੀ ਜੀ।
ਹਾਂਜੀ,
ਆਹ ਦੇਖੋ ਰਿਜ਼ਲਟ, ਆਹ ਦੇਖੋ ਆ ਗਿਆ ਜੀ ਰਿਜ਼ਲਟ, ਲਾਤੀ ਨਾ ਉਹਨੇ ਸਾਰੀ।
ਠੀਕ ਹੈ ਜੀ।
ਇਹ ਆਹ ਹੁਣ ਦੂਜੇ ਦਾ ਵੀ ਕਰਕੇ ਦਿਖਾਉਣ ਲੱਗੇ ਆ। ਇਹ 'ਚ ਫਰੂਕੀ ਸਾਹਿਬ ਇੱਕ ਹੋਰ ਗੱਲ ਐਡ ਕਰਾਂਗਾ ਮੈਂ ਜ਼ਰੂਰ।
ਜੀ,
ਕਿਸੇ ਨੇ ਵੀ ਮੇਰੇ ਨਾਲ ਕੋਈ ਵੀ ਸਲਾਹ ਕਰਨੀ ਹੋਏ ਕਿਸੇ ਵੀ ਨੁਸਖੇ ਬਾਬਤ, ਆਹ ਦੇਖੋ ਫਰਕ
ਦਿਖਾਓ ਜੀ।
ਆ ਰਿਹਾ ਨਾ। ਤੇ ਕਿਸੇ ਨੇ ਵੀ ਮੇਰੇ ਵੀਰ ਨੇ ਜਾਂ ਮੇਰੀ ਕਿਸੇ ਭੈਣ ਨੇ ਕੋਈ ਕਿਸੇ ਤਰ੍ਹਾਂ ਦੀ ਕਿਸੇ ਵੀ ਵਿਸ਼ੇ ਤੇ ਸਲਾਹ ਕਰਨੀ ਹੋਏ, ਥੱਲੇ ਕਮੈਂਟ ਕਰਿਆ ਕਰੋ। ਮੇਰੇ ਨਾਲ ਗੱਲ ਕਰਨ ਲਈ ਸਭ ਤੋਂ ਜਿਹੜਾ ਸੌਖਾ ਤਰੀਕਾ, ਉਹ ਥੱਲੇ ਵੀਡੀਓ ਦੇ ਥੱਲੇ ਕਮੈਂਟ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੱਕ ਚੀਜ਼ ਆਪਣੇ ਕੋਲ ਹੋਰ ਹੈਗੀ ਹੈ, ਜਿਨ੍ਹਾਂ ਦੀ ਸਕਿਨ ਦੇ ਉੱਤੇ ਡੈੱਡ ਹੋ ਗਈ ਸਕਿਨ, ਜਿਨ੍ਹਾਂ ਨੂੰ ਕੋਈ ਦਵਾਈ ਕੋਈ ਕਰੀਮ ਅਸਰ ਨਹੀਂ ਕਰਦੀ ਡਿਊ ਟੂ ਕੈਮੀਕਲਸ, ਜਿਹੜੀਆਂ ਕੈਮੀਕਲ ਵਾਲੀਆਂ ਕਰੀਮਾਂ ਤੁਸੀਂ ਜ਼ਿਆਦਾ ਯੂਜ਼ ਕਰ ਲਈਆਂ, ਸਕਿਨ ਖਰਾਬ ਕਰ ਲਈ, ਸਕਿਨ ਨੂੰ ਦੁਬਾਰਾ ਨਵੇਂ ਸਿਰਿਓਂ ਰੀਜੁਆਇਨ ਕਰਾਉਣ ਲਈ, ਦੁਬਾਰਾ ਨਵੇਂ ਸਿਰਿਓਂ ਨਵਾਂ ਗਲੋ ਲੈ ਕੇ ਆਉਣ ਲਈ ਇੱਕ ਕੈਪਸੂਲ ਤਿਆਰ ਕੀਤੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਬਹੁਤ ਵਧੀਆ ਚੀਜ਼ ਹੈ। ਇਸ ਕੈਪਸੂਲ ਦਾ ਨੁਸਖਾ ਫਾਰਮੂਲਾ ਲੈਣ ਲਈ ਸਕਿਨ ਨੂੰ ਗਲੋ ਲੈ ਕੇ ਆਉਣ ਵਾਲਾ ਕੈਪਸੂਲ ਇਹ ਤੁਹਾਡੇ ਬਲੱਡ ਨੂੰ ਸਾਫ਼ ਕਰਦਾ, ਤੁਹਾਡੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਵਿਟਾਮਿਨ, ਮਿਨਰਲ, ਪ੍ਰੋਟੀਨ ਦੀ ਕਮੀ ਹੈ, ਮਲਟੀ ਵਿਟਾਮਿਨ ਦਾ ਵੀ ਕੰਮ ਕਰਦਾ, ਸਕਿਨ ਦੇ ਵਿੱਚ ਗਲੋ ਲੈ ਕੇ ਆਉਣ ਦਾ ਵੀ ਕੰਮ ਕਰਦਾ। ਇਸ ਕੈਪਸੂਲ ਦਾ ਵੀ ਫਾਰਮੂਲਾ ਲੈਣ ਲਈ ਥੱਲੇ ਕਮੈਂਟ ਕਰੋ ਕੈਪਸੂਲ ਲਿਖ ਕੇ।
ਠੀਕ ਹੈ। ਕੀ ਬਾਤ ਹੈ ਜੀ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਹਰੜ ਔਰ ਬਦਾਮ ਦੇ ਤੇਲ ਦੇ ਨਾਲ ਆਪਣੀ ਸਕਿਨ ਨੂੰ ਵੀ ਇਸੇ ਤਰੀਕੇ ਨਾਲ ਸਾਫ਼ ਸੁਥਰਾ ਔਰ ਤੰਦਰੁਸਤ ਬਣਾ ਸਕਦੇ ਹਾਂ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ vaid ਹਰਸ਼ਵੀਰ ਜੀ ਦਾ, ਗੋਰਿਆਂ ਦੇ vaid ਦਾ। ਉਹਨਾਂ ਦੇ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਜੇਕਰ ਤੁਸੀਂ ਡਾਕਟਰ ਸਾਹਿਬ ਨੂੰ 1 to 1 ਵੀ ਮਿਲਣਾ ਤਾਂ ਇਹ 1 to 1 ਵੀ ਮਿਲਦੇ ਨੇ। ਗੜਾ ਰੋਡ ਦੇ ਉੱਤੇ ਇਹਨਾਂ ਦਾ ਜਿਹੜਾ ਕਲੀਨਿਕ ਹੈਗਾ ਔਰ ਬੱਸ ਸਟੈਂਡ ਤੋਂ ਮਹਿਜ਼ 2 ਮਿੰਟ ਦਾ ਰਸਤਾ ਹੈਗਾ। ਬੱਸ ਸਟੈਂਡ ਤੋਂ ਜਦੋਂ ਅਸੀਂ ਅਸੀਂ ਕਹਿ ਲਈਏ ਕਿ ਜੋਤੀ ਚੌਂਕ ਵੱਲ ਨੂੰ ਜਾਂਦੇ ਹਾਂ ਤਾਂ 2 ਮਿੰਟ ਦੇ ਵਿੱਚ ਹੀ ਡਾਕਟਰ ਸਾਹਿਬ ਦਾ ਜਿਹੜਾ ਕਲੀਨਿਕ ਹੈ, ਉੱਥੇ ਇਹ ਹਰ ਰੋਜ਼ਾਨਾ 1 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਵਿਦਆਊਟ ਐਨੀ ਹੌਲੀਡੇ ਤੁਹਾਨੂੰ ਮਿਲ ਜਾਂਦੇ ਨੇ। ਧੰਨਵਾਦ।